ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਅੱਜ ਦਿਨ ਹੈਗਾ ਜੀ ਐਤਵਾਰ ਦਾ, ਤਰੀਕ ਹੈਗੀ ਹੈ ਜੀ ਇੱਥੇ ਚੌਦਾਂ ਜੁਲਾਈ, ਤੇ ਮੈਂ ਸਾਰੇ ਆਪਦਾ ਕੰਮ ਕਾਰ ਛੇਤੀ ਛੇਤੀ ਨਿਬੇੜ ਕੇ ਤੇ ਮੈਂ ਇੱਥੇ ਸਿਰ ਨਹਾ ਲਈ ਸੀਗੀ ਤੇ ਬੱਚਿਆਂ ਦੇ ਵੀ ਸਾਰੇ ਕੰਮ ਨਿਬੇੜਤੇ ਸੀਗੇ, ਕਿਉਂਕਿ ਜੀ ਬਾਰਾਂ ਵੱਜਣ ਵਾਲੇ ਸੀਗੇ। ਤੇ ਮੈਂ ਨਾ ਹੁਣ ਪਿਛਲੇ ਤਿੰਨ ਚਾਰ ਹਫ਼ਤਿਆਂ ਤੋਂ ਇੱਕ ਕੰਮ ਸ਼ੁਰੂ ਕਰਿਆ ਹੈ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਦੇਖਦੇ ਹਾਂ ਕਦੋਂ ਤੱਕ ਆਪਾਂ ਉਹਨੂੰ ਨਿਭਾਉਂਦੇ ਹਾਂ। ਪਰਮਾਤਮਾ ਦੀ ਕਿਰਪਾ ਹੋਈ ਆ ਤੇ ਆਪਾਂ ਨੇ ਹਰੇਕ ਐਤਵਾਰ ਜੀ ਆਪਾਂ ਇਹ ਕੰਮ ਕਰਦੇ ਹਾਂ ਤੇ ਤੇ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ ਕੀ ਕੰਮ ਕਰਦੀ ਹਾਂ ਮੈਂ। ਤੇ ਇਹ ਉਸ ਦੇ ਲਈ ਸਵੇਰੇ ਸਵੇਰੇ, ਮਤਲਬ ਇੱਕ ਵਾਰ ਤਾਂ ਸਵੇਰੇ ਮੈਂ ਨਹਾ ਲਈ ਸੀਗੀ ਬਾਬਾ ਜੀ ਦੇ ਜਾਣ ਵੇਲੇ, ਤੇ ਉਸ ਤੋਂ ਬਾਅਦ ਫਿਰ ਕੰਮ ਕਾਰ ਫਟਾਫਟ ਨਿਬੇੜੇ, ਕਿਉਂਕਿ ਜੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜਨਾ ਹੁੰਦਾ ਮੇਰਾ ਐਤਵਾਰ ਨੂੰ। ਤੇ ਫਿਰ ਮੈਂ ਸਿਰ ਨਹਾ ਲਈ ਸੀਗੀ ਇੱਥੇ, ਸਿਰ ਨਹਾ ਕੇ ਹੁਣ ਗੁਲਚਾਂ ਕੱਢ ਰਹੀ ਸੀਗੀ। ਤੇ ਫਿਰ ਉਸ ਤੋਂ ਬਾਅਦ ਆਪਾਂ ਫਿਰ ਆਪਣਾ ਕੰਮ ਸਟਾਰਟ ਕਰਾਂਗੇ ਬਾਰਾਂ ਵਜੇ। ਤੇ ਹਾਂਜੀ, ਜੇਕਰ ਤੁਹਾਨੂੰ ਬਲੌਗ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਹਿਜਪ੍ਰੀਤ ਹੋਣੀ ਸਾਰੇ ਅੱਜ ਉਹਨਾਂ ਨੇ ਮੈਚ ਲਾਇਆ ਸੀਗਾ। ਪਹਿਲਾਂ ਉਹ ਗਰਾਊਂਡ 'ਚ ਗਏ ਹੋਏ ਸੀ, ਫਿਰ ਉਹਨਾਂ ਨੂੰ ਫਟਾਫਟ ਫੋਨ ਕਰਕੇ ਸੱਦਿਆ। ਮੈਂ ਕਿਹਾ ਵੀ ਆ ਜਾਓ, ਰੋਟੀ ਖਾ ਲਓ, ਫਿਰ ਨਾ ਮੈਨੂੰ ਆਵਾਜ਼ਾਂ ਮਾਰਿਓ, ਕਿਉਂਕਿ ਜੀ ਬਾਅਦ 'ਚ ਇਹ ਆਵਾਜ਼ਾਂ ਮਾਰਨ ਲੱਗ ਜਾਂਦੇ ਨੇ। ਤੇ ਇੱਥੇ ਜੀ ਆ ਗਈ ਸੀਗੀ ਹੁਣ ਮੈਂ ਰਸੋਈ ਦੇ ਵਿੱਚ। ਰਸੋਈ ਦੇ ਵਿੱਚ ਜੀ ਹੁਣ ਆਪਾਂ ਬਣਾਵਾਂਗੇ ਥੋੜ੍ਹੀ ਜਿਹੀ ਦੇਗ, ਕਿਉਂਕਿ ਜੀ ਪ੍ਰਸ਼ਾਦ ਬਣਾਉਣਾ ਹੁੰਦਾ। ਪ੍ਰਸ਼ਾਦ ਬਣਾ ਕੇ ਹੀ ਫਿਰ ਮਤਲਬ ਜਿਹੜਾ ਕੰਮ ਸ਼ੁਰੂ ਕਰਨਾ ਉਹ ਕਰ ਹੁੰਦਾ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕੀ ਕਰਦੀ ਹਾਂ ਪਿਛਲੇ ਤਿੰਨ ਚਾਰ ਹਫ਼ਤਿਆਂ ਤੋਂ। ਅੱਜ ਮੇਰਾ ਜੀ ਚੌਥਾ ਐਤਵਾਰ ਆ ਤੇ ਮੈਂ ਜੀ ਬਾਬਾ ਦੀਪ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਂ 'ਤੇ ਚੁਪਹਿਰਾ ਸਾਹਿਬ ਕੱਟਦੀ ਹਾਂ, ਜਿਹੜੇ ਜੀ ਹੁਣ ਕਾਫੀ ਮਤਲਬ ਲੋਕ ਅੱਜ ਦੇ ਦਿਨ, ਐਤਵਾਰ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਚੁਪਹਿਰਾ ਸਾਹਿਬ ਕੱਟਦੇ ਨੇ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਇਹਦੇ ਬਾਰੇ ਮੈਂ ਕਾਫੀ ਹੈ ਨਾ ਕਾਫੀ ਸਮੇਂ ਤੋਂ ਮਤਲਬ YouTube 'ਤੇ ਸਰਚ ਵਗੈਰਾ ਕਰ ਰਹੀ ਸੀਗੀ ਵੀ ਕਿਵੇਂ ਕਿਵੇਂ ਇਹਦੀ ਹੈ ਨਾ ਵਿਧੀ ਆ ਅਤੇ ਕਿਵੇਂ ਕੱਟ ਹੁੰਦਾ ਇਹ ਚੁਪਹਿਰਾ ਸਾਹਿਬ। ਤੇ ਮੈਂ ਇਹ ਸਾਰਾ ਹੀ ਮਤਲਬ ਕਾਫੀ ਟਾਈਮ ਤੋਂ ਦੇਖ ਰਹੀ ਸੀਗੀ ਤੇ ਸਾਰਾ ਕੁਛ ਇਹਦੇ ਬਾਰੇ ਸੋਚ ਵਿਚਾਰ ਕਰਨ ਤੋਂ ਬਾਅਦ ਹੁਣ ਜੀ ਮੈਨੂੰ ਅੱਜ ਚੌਥਾ ਹਫ਼ਤਾ ਹੈ, ਚੌਥਾ ਐਤਵਾਰ ਆ, ਤੇ ਮੈਨੂੰ ਮਤਲਬ ਚਾਰ ਹਫ਼ਤੇ ਹੋ ਗਏ ਚੁਪਹਿਰਾ ਸਾਹਿਬ ਕੱਟਦੀ ਨੂੰ। ਤੇ ਆਪਾਂ ਜੀ ਇਹਦੇ ਵਿੱਚ ਥੋੜ੍ਹੀ ਜਿਹੀ ਦੇਗ ਬਣਾ ਕੇ ਚੁਪਹਿਰਾ ਸਾਹਿਬ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਲਗਾਤਾਰ ਪਾਠ ਕਰਨਾ ਹੁੰਦਾ ਏ। ਤੇ।
ਉਹ ਆਪਾਂ ਸ਼ੁਰੂ ਕਰਿਆ ਹੋਇਆ ਹੈ ਪਰਮਾਤਮਾ ਦੀ ਕਿਰਪਾ ਨੇ ਅਤੇ ਬਾਬਾ ਦੀਪ ਸਿੰਘ ਜੀ ਨੇ ਮੇਰੇ 'ਤੇ ਵੀ ਕਿਰਪਾ ਕਰੀ, ਜਿਹੜਾ ਮੇਰਾ ਹੈ ਨਾ ਇਹ ਚੁਪਹਿਰਾ ਸਾਹਿਬ ਕਟਾਉਣ ਵਿੱਚ ਮੇਰੀ ਮਦਦ ਕਰਦੇ ਨੇ। ਅਤੇ ਬਹੁਤ ਔਖਾ ਜੀ ਹੈ ਨਾ, ਬਹੁਤ ਔਖਾ ਟਾਈਮ ਕੱਢ ਕੇ ਮੈਂ ਨਾ ਇਹ ਕਰਨ ਲੱਗੀ ਹਾਂ। ਸਾਰੇ ਕੰਮ ਕਾਰ ਮੈਂ ਆਪਦੇ ਸਵੇਰੇ ਸਵੇਰੇ ਨਿਬੇੜ ਲੈਂਦੀ ਹੁੰਦੀ ਹਾਂ। ਮੈਂ ਬਾਬਾ ਦੀਪ ਸਿੰਘ ਜੀ ਨੂੰ ਇਹੀ ਅਰਦਾਸ ਕਰੀ ਸੀਗੀ ਕਿ ਤੁਸੀਂ ਮੇਰੀ ਹਿੰਮਤ ਦੇਣੀ ਹੈ, ਤੁਸੀਂ ਮੇਰੇ ਤੋਂ ਕਢਾਉਣਾ ਹੈ, ਕਿਉਂਕਿ ਜੀ ਤੁਹਾਨੂੰ ਪਤਾ ਹੀ ਹੈ ਮੇਰੇ ਕੰਮ ਕਾਰ ਇੰਨੇ ਨੇ ਕਿ ਮੇਰੇ ਲਈ ਮੁਸ਼ਕਲ ਹੋ ਜਾਂਦਾ ਸੀਗਾ ਅਤੇ ਥੋੜ੍ਹਾ ਜਿਹਾ ਟਾਈਮ ਵੀ ਕੱਢਣਾ। ਪਰ ਜੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਇਹ ਹੈ ਨਾ, ਹੁਣ ਆਪਣਾ ਮਤਲਬ ਵਧੀਆ ਤਿੰਨ ਚਾਰ ਹਫ਼ਤੇ ਹੋ ਗਏ ਆਪਾਂ ਨੂੰ ਚੁਪਹਿਰਾ ਸਾਹਿਬ ਕੱਟਦਿਆਂ ਨੂੰ, ਬਹੁਤ ਵਧੀਆ ਲੱਗ ਰਿਹਾ, ਮਨ ਨੂੰ ਸ਼ਾਂਤੀ ਮਿਲ ਰਹੀ ਆ। ਜਿਹੜੇ ਮਤਲਬ ਸੋਚ ਕੇ ਮੈਂ ਚੁਪਹਿਰਾ ਸਾਹਿਬ ਸ਼ੁਰੂ ਕਰਿਆ ਏ ਅਤੇ ਉਹਦੇ ਵਿੱਚ ਥੋੜ੍ਹੀ ਜਿਹੀ ਸਫਲਤਾ ਮਿਲ ਰਹੀ ਹੈ। ਅਤੇ ਫਿਰ ਜਦੋਂ ਆਪਾਂ ਮਤਲਬ ਕਾ ਹੈ ਨਾ, ਕਈ ਲੋਕ ਨਾ ਸੁੱਖ ਕੇ ਮਤਲਬ ਚੁਪਹਿਰਾ ਸਾਹਿਬ ਕੱਟਦੇ ਨੇ ਵੀ ਅਸੀਂ ਪੰਜ ਕੱਟਾਂਗੇ, ਗਿਆਰਾਂ ਕੱਟਾਂਗੇ ਜਾਂ ਹੈ ਨਾ ਉਹਨਾਂ ਦੀ ਇੱਛਾ ਹੁੰਦੀ ਆ ਹੈ ਨਾ ਵੀ ਕਿੰਨੇ ਕੱਟਣੇ ਆ, ਪਰ ਮੈਂ ਖੁੱਲ੍ਹੇ ਹੀ ਰੱਖੇ ਨੇ ਵੀ ਮੈਂ ਖੁੱਲ੍ਹਾ ਹੀ ਕਰੂੰਗੀ ਜਿੰਨਾ ਚਿਰ ਮੇਰੇ ਤੋਂ ਹੋਊਗਾ ਹੈ ਨਾ, ਅਤੇ ਜਿੰਨਾ ਚਿਰ ਮੇਰੀ ਸੇਵਾ ਲਾਉਣਗੇ ਚੁਪਹਿਰਾ ਸਾਹਿਬ ਦੇ ਵਿੱਚ ਮੈਂ ਉਨਾ ਚਿਰ ਕਰੂੰਗੀ। ਅਤੇ ਆਪਾਂ ਨੇ ਕੋਈ ਸੁੱਖੇ ਨਹੀਂ ਗੇ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣੇ ਨਿਕਲ ਰਹੇ ਨੇ ਟਾਈਮ। ਅਤੇ ਇੱਥੇ ਮੈਂ ਦੇਗ ਬਣਾ ਰਹੀ ਸੀਗੀ। ਇਹਦੇ ਵਿੱਚ ਮਤਲਬ ਇੱਦਾਂ ਪਹਿਲਾਂ ਮੈਂ ਨਾ ਸਾਰੇ ਬੱਚਿਆਂ ਨੂੰ ਸਾਰੇ ਕੰਮ ਐਤਵਾਰ ਦੇ ਤੁਹਾਨੂੰ ਪਤਾ ਹੀ ਹੈ ਕਿੰਨੇ ਕੰਮ ਹੁੰਦੇ ਨੇ, ਸਾਰੇ ਨਿਬੇੜ ਦਿੰਦੀ ਹੁੰਦੀ ਹਾਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ, ਕਿਉਂਕਿ ਜੀ ਬਾਰਾਂ ਵਜੇ ਤੋਂ ਬੈਠਣਾ ਹੁੰਦਾ, ਉਸ ਤੋਂ ਬਾਅਦ ਫਿਰ ਬਾਣੀ ਪੜ੍ਹਨੀ ਹੁੰਦੀ ਹੈ ਅਤੇ ਫਿਰ ਆਪਾਂ ਬਹਿੰਦੇ ਹੁੰਦੇ ਹਾਂ। ਅਤੇ ਇਹਦੇ ਵਿੱਚ ਮਤਲਬ ਵਿਚਾਲੇ ਜਿਹੇ ਜਾ ਕੇ ਨਾ ਪੰਦਰਾਂ ਕੁ ਮਿੰਟ, ਵੀਹ ਕੁ ਮਿੰਟ ਦਾ ਗੈਪ ਹੁੰਦਾ ਏ, ਜਿਹਦੇ ਵਿੱਚ ਆਪਾਂ ਉੱਠ ਸਕਦੇ ਹਾਂ ਹੈ ਨਾ। ਅਤੇ ਉਹ ਫਿਰ ਉਦੋਂ ਮੈਂ ਇਹਨਾਂ ਨੂੰ ਦੁਪਹਿਰ ਦੀ ਰੋਟੀ ਵਗੈਰਾ ਬਣਾ ਕੇ ਦੇ ਦਿੰਦੀ ਹਾਂ, ਦੁਬਾਰਾ ਚਾਹ ਬਣਾ ਕੇ, ਰੋਟੀ ਬਣਾ ਕੇ ਖਿਲਾ ਕੇ ਇਹਨਾਂ ਨੂੰ ਦੁਬਾਰਾ ਫਿਰ ਇਹਨਾਂ ਨੂੰ ਪਤਾ ਹੁੰਦਾ, ਹੁਣ ਮੈਂ ਇਹਨਾਂ ਨੂੰ ਕਿਹਾ ਹੋਇਆ ਵੀ ਮੈਂ ਕੱਟਣਾ, ਇਹ ਮੇਰੇ ਹੈ ਨਾ ਵੈਸੇ ਤਾਂ ਹੁਣ ਹੁਣ ਤੱਕ ਤਾਂ ਮੇਰੀ ਮਦਦ ਕਰਦੇ ਨੇ ਮੇਰੇ ਬੱਚੇ ਵੀ ਹੈ ਨਾ ਸਾਰੇ। ਚਲੋ ਹੈ ਨਾ, ਇਹ ਕਹਿੰਦੇ ਨੇ ਵੀ ਚਲੋ ਵੀ ਕ ਤੇਰੀ ਮਰਜ਼ੀ ਆ ਹੈ ਨਾ, ਵੀ ਜਿੰਨਾ ਚਿਰ ਕਰਨਾ ਤੂੰ ਕਰੀ ਚੱਲ ਹੈ ਨਾ। ਅਤੇ ਫਿਰ ਇਹ ਉਡੀਕਦੇ ਨੇ, ਇਹਨਾਂ ਨੂੰ ਪਤਾ ਹੁੰਦਾ ਵੀ ਮੰਮੀ ਨੇ ਇੰਨੇ ਵਜੇ ਉੱਠ ਕੇ ਰੋਟੀ ਦੇ ਦੇਣੀ ਆ ਸਾਨੂੰ, ਅਤੇ ਉਨਾ ਚਿਰ ਇਹ ਟਿਕੇ ਰਹਿੰਦੇ ਨੇ, ਕੁਛ ਨਹੀਂ ਮੰਗਦੇ ਹੈਗੇ ਮੇਰੇ ਤੋਂ। ਅਤੇ ਫਿਰ ਮੈਂ ਵਿਚਾਲੇ ਉੱਠ ਕੇ ਇਹਨਾਂ ਦਾ ਸਾਰਾ ਫਿਰ ਰੋਟੀ ਪਾਣੀ ਦਾ ਕਰਕੇ ਉਸ ਤੋਂ ਬਾਅਦ ਦੁਬਾਰਾ ਫਿਰ ਬਹਿ ਜਾਂਦੀ ਹਾਂ। ਚਾਰ ਵਜੇ ਤੱਕ ਜੀ ਬਾਣੀ ਪੜ੍ਹਨੀ ਹੁੰਦੀ ਆ, ਉਹ ਆਪਾਂ ਪੂਰੀ ਸੰਪੂਰਨ ਕਰ ਦਿੰਦੇ ਹਾਂ ਹੈ ਨਾ। ਅਤੇ ਦੇਖਦੇ ਹਾਂ ਜੀ ਬਾਬਾ ਦੀਪ ਸਿੰਘ ਜੀ ਕਦੋਂ ਤੱਕ ਆਪਣੀ ਸੇਵਾ ਇਸੇ ਤਰ੍ਹਾਂ ਹੀ ਸਫਲ ਬਣਾਉਂਦੇ ਨੇ, ਲੈਂਦੇ ਨੇ ਆਪਾਂ ਤੋਂ ਸੇਵਾ। ਅਤੇ ਮੈਂ ਤਾਂ ਜੀ ਬਹੁਤ ਖੁਸ਼ ਹਾਂ ਕਿ ਮੈਨੂੰ ਹੈ ਨਾ ਇੰਨਾ ਵਧੀਆ ਮੌਕਾ ਮਿਲਿਆ ਕਿ ਮੈਂ ਵੀ ਚੁਪਹਿਰਾ ਸਾਹਿਬ ਕੱਟਣ ਲੱਗੀ, ਕਿਉਂਕਿ ਜੀ ਮੈਂ ਬਹੁਤ ਜ਼ਿਆਦਾ ਸੁਣਿਆ ਚੁਪਹਿਰਾ ਸਾਹਿਬ ਬਾਰੇ, ਇੰਨੀਆਂ ਜ਼ਿਆਦਾ ਲੋਕਾਂ ਦੀਆਂ ਬਿਮਾਰੀਆਂ ਠੀਕ ਹੋਈਆਂ ਨੇ, ਇੰਨੀਆਂ ਜ਼ਿਆਦਾ ਇਹਦੇ ਨਾਲ ਮਤਲਬ ਲੋਕਾਂ ਦੇ ਕਾਰਜ ਸਵਰੇ ਨੇ ਹੈ ਨਾ, ਬਹੁਤ ਜ਼ਿਆਦਾ। ਤੁਸੀਂ ਵੀ ਜੇ ਚਾਹੁੰਦੇ ਹੋ ਤਾਂ ਕੱਢ ਕੇ ਦੇਖ ਲਿਓ ਚੁਪਹਿਰਾ ਸਾਹਿਬ ਬਾਰੇ, ਬਹੁਤ ਜ਼ਿਆਦਾ ਹੈ ਯੂਟਿਊਬ 'ਤੇ ਵੀਡੀਓ ਬਣੀਆਂ ਹੋਈਆਂ।
ਅਤੇ ਸਰਚ ਕਰਕੇ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਲੱਗਦਾ ਮੈਨੂੰ ਤਾਂ ਆਪ। ਅਤੇ ਪਰਮਾਤਮਾ ਨੇ ਆਪਣੇ 'ਤੇ ਮਿਹਰ ਭਰਿਆ ਹੱਥ ਰੱਖਿਆ ਕਿ ਆਪਾਂ ਵੀ ਇਸ ਯੋਗ ਸਾਨੂੰ ਮੈਨੂੰ ਵੀ ਸਮਝਿਆ ਕਿ ਮੈਂ ਚੁਪਹਿਰਾ ਸਾਹਿਬ ਕੱਟ ਸਕਾਂ, ਕਿਉਂਕਿ ਜੀ ਤਿੰਨ ਚਾਰ ਘੰਟੇ ਦਿਹਾੜੀ ਦੇ ਵਿੱਚ ਕੱਢਣੇ ਬਹੁਤ ਮੁਸ਼ਕਲ ਹੁੰਦੇ ਆ, ਹੈ ਨਾ। ਅਤੇ ਪਰ ਪਰਮਾਤਮਾ ਨੇ ਕਿਰਪਾ ਕੀਤੀ ਕਿ ਆਪਾਂ ਨਿਭਾ ਰਹੇ ਹਾਂ, ਹੈ ਨਾ। ਅਤੇ ਚਲੋ ਜੀ, ਹੈ ਨਾ, ਦੇਖਦੇ ਹਾਂ ਕਦੋਂ ਤੱਕ ਨਿਭਾਉਂਦੇ ਰਹਾਂਗੇ ਜੀ। ਅਤੇ ਇੱਥੇ ਜੀ ਮੇਰੀ ਦੇਗ ਬਣ ਕੇ ਤਿਆਰ ਹੋ ਗਈ ਅਤੇ ਹੁਣ ਇਹ ਦੇਗ ਆਪਾਂ ਇੱਕ ਕੌਲੀ ਦੇ ਵਿੱਚ ਸਜਾ ਲਾਂਗੇ, ਨਾਲ ਜੀ ਇੱਕ ਗਲਾਸ ਦੇ ਵਿੱਚ ਜਲ ਲੈ ਲਾਂਗੇ। ਇਹ ਮੈਂ ਉੱਥੇ ਰੱਖੂੰਗੀ ਜਿੱਥੇ ਮਤਲਬ ਆਪਾਂ ਪਾਠ ਕਰਦੇ ਹੁੰਦੇ ਹਾਂ। ਅਤੇ ਇੱਕ ਜੀ ਹੋਰ ਗੱਲ ਹੈ ਨਾ, ਇੱਥੇ ਮਤਲਬ ਕਈ ਤਾਂ ਜੋਤ ਵੀ ਲਾਉਂਦੇ ਨੇ, ਜਿਹੜੇ ਜੋਤ ਮਤਲਬ ਲਾ ਸਕਦੇ ਨੇ ਉਹ ਲਾਉਂਦੇ ਨੇ, ਜਿਨ੍ਹਾਂ ਨੇ ਨਹੀਂ ਲਾਉਣੀ ਤਾਂ ਉਹ ਨਹੀਂ ਲਾ, ਮਤਲਬ ਉਹ ਛੱਡ ਵੀ ਸਕਦੇ ਨੇ। ਅਤੇ ਮੈਂ ਜੋਤ ਵਗੈਰਾ ਨਹੀਂ ਲਾਉਂਦੀ ਹੈਗੀ, ਸਿਰਫ ਦੇਗ ਬਣਾ ਲੈਂਦੀ ਹੁੰਦੀ ਹਾਂ ਹਾਂ ਹਫ਼ਤੇ ਬਾਅਦ, ਅਤੇ ਉਸ ਤੋਂ ਬਾਅਦ ਬਾਣੀ ਪੜ੍ਹਨ ਲੱਗ ਜਾਂਦੀ ਹੁੰਦੀ ਹਾਂ। ਚਲੋ ਜੀ ਹੈਂ, ਜੇ ਤੁਹਾਨੂੰ ਅੱਜ ਬਸ ਆਪਣੀ ਅੱਜ ਦੀ ਵੀਡੀਓ ਇਹੀ ਸੀਗੀ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਵਿੱਚ ਬਾਬਾ ਦੀਪ ਸਿੰਘ ਜੀ ਦੇ ਨਾਮ ਦਾ ਵਾਹਿਗੁਰੂ ਜੀ ਜ਼ਰੂਰ ਲਿਖਿਓ। ਅਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।